ਪੰਥਕ ਹਲਕਿਆਂ ਦਾ ਵਿਵਾਦ ਦਿਨੋਂ ਦਿਨ ਗਹਿਰਾ ਹੁੰਦਾ ਜਾ ਰਿਹਾ, ਡੂੰਘਾ ਹੁੰਦਾ ਜਾ ਰਿਹਾ, ਉਲਝਦਾ ਜਾ ਰਿਹਾ। ਦੁਨੀਆ ਦੇ ਕੋਨੇ-ਕੋਨੇ 'ਚ ਬੈਠੀਆਂ ਸੰਗਤਾਂ ਪਰੇਸ਼ਾਨ ਨੇ, ਹੈਰਾਨ ਨੇ, ਦੁਬਿਧਾ 'ਚ ਨੇ, ਕੀ ਹੋ ਰਿਹਾ। ਕਿਸੇ ਸਮੇਂ ਪਰਮਜੀਤ ਸਿੰਘ ਸਰਨਾ, ਜਿਹੜੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ, ਉਹ ਦੋਸ਼ ਲਾਉਂਦੇ ਸਨ ਕਿ ਮਨਜੀਤ ਸਿੰਘ ਜੀਕੇ ਨੇ ਗੁਰਦੁਆਰਿਆਂ ਦੀਆਂ ਗੋਲਕਾਂ ਦਾ ਬੜਾ ਵੱਡਾ ਘਪਲਾ ਕੀਤਾ। ਗੁਰਦੁਆਰਾ ਸਾਹਿਬ ਅਧੀਨ ਆਉਂਦੇ ਵਿੱਦਿਅਕ ਅਦਾਰਿਆਂ ਦੇ ਫੰਡਾਂ ਦੀ ਘਪਲੇ ਦੇ ਦੋਸ਼ ਮਨਜੀਤ ਸਿੰਘ ਜੀਕੇ ਵੱਲੋਂ ਪਰਮਜੀਤ ਸਿੰਘ ਸਰਨਾ ਤੇ ਇਹੀ ਦੋਸ਼ ਲਾਏ ਜਾਂਦੇ ਸਨ। ਬਹੁਤ ਕੁਝ ਦੇਖਣ ਨੂੰ, ਪੜ੍ਹਨ ਨੂੰ ਤੇ ਸੁਣਨ ਨੂੰ ਮਿਲਿਆ। ਪਿਛਲੇ ਸਮੇਂ ਤੁਸੀਂ ਦੇਖਿਆ ਹੀ ਹੈ, ਗੁਰਦੁਆਰਾ ਸੁਧਾਰ ਲਹਿਰ ਦੀ ਜਗ੍ਹਾ ਅਕਾਲੀ ਦਲ ਸੁਧਾਰ ਲਹਿਰ, ਬਾਦਲ ਦਲ ਤੋਂ ਨਾਰਾਜ਼ ਹੋਏ ਜਿਹੜੇ ਅਕਾਲੀ ਆਗੂ, ਉਹਨਾਂ ਨੇ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਲਈ। ਤਾਂ ਉਸ ਸਮੇਂ ਬਾਦਲ ਦਲ ਨਾਲ ਜੁੜੇ ਐਨ ਕੇ ਸ਼ਰਮਾ ਤੇ ਇੱਕ ਜੋਸ਼ੀ ਜਿਹੜੇ ਅੰਮ੍ਰਿਤਸਰ ਤੋਂ ਸਨ, ਅਨਿਲ ਜੋਸ਼ੀ, ਉਹਨਾਂ ਨੇ ਦੋਸ਼ ਲਾਇਆ ਕਿ ਗੁਰਦੁਆਰੇ ਦੀਆਂ ਫੰਡਾਂ ਦੇ ਵਿੱਚ ਬੜਾ ਇਹ ਦੁਰਵਰਤੋਂ ਕਰਦੇ ਰਹੇ। ਤਾਂ ਉਦੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਉਲਟਵਾਰ ਕੀਤਾ ਕਿ ਇਹਨਾਂ ਦੇ ਦਫ਼ਤਰਾਂ ਦੇ ਖਰਚੇ ਵੀ ਜਿਹੜੇ ਸੀ ਉਹ ਗੁਰਦੁਆਰਿਆਂ ਦੇ ਗੋਲਕਾਂ ਚੋਂ ਅਸੀਂ ਭਰਦੇ ਰਹੇ ਹਾਂ। ਉਸ ਵੇਲੇ ਵੀ ਮਨ ਨਿਰਾਸ਼ ਹੋਇਆ। ਇੱਕ ਪ੍ਰੀਤ ਸਿੰਘ ਸੈਣੀ ਪੱਤਰਕਾਰ ਹੋਇਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ, ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ, ਗਿਆਨੀ ਰਘਬੀਰ ਸਿੰਘ ਬਾਰੇ ਵੀ, ਹਰਜਿੰਦਰ ਸਿੰਘ ਧਾਮੀ ਬਾਰੇ ਵੀ, ਵਰਤਮਾਨ ਜਿਹੜੇ ਪੰਥਕ ਹਾਲਾਤ ਨੇ ਉਹਨਾਂ ਬਾਰੇ। ਇਹ ਪ੍ਰੋਗਰਾਮ ਸਾਰਾ ਸੁਣ ਲਿਓ, ਵਿਚਾਰ ਲਿਓ, ਜੇ ਚੰਗਾ ਲੱਗੇ ਤਾਂ ਇਹਨੂੰ ਸ਼ੇਅਰ ਕਰ ਦਿਓ, ਲਾਈਕ ਜ਼ਰੂਰ ਕਰਿਓ। ਮੈਂ ਤੁਹਾਡਾ ਆਪਣਾ Gurinder Singh Kotkapura ਇੱਕ ਵਾਰੀ ਫਿਰ ਇਹੋ ਜਿਹੇ ਪੰਥਕ ਮਸਲੇ ਲੈ ਕੇ ਤੁਹਾਡੇ ਰੂਬਰੂ ਹਾਂ। ਤੁਸੀਂ ਵੱਧ ਤੋਂ ਵੱਧ ਸੁਝਾਅ ਜ਼ਰੂਰ ਦਿਆ ਜੇ, ਜੇ ਚੰਗਾ ਲੱਗੇ ਤਾਂ ਜਿਹਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਆਪਾਂ ਪ੍ਰੀਤ ਸਿੰਘ ਸੈਣੀ ਦੀ ਗੱਲ ਕਰਦੇ ਹਾਂ ਕਿਉਂਕਿ ਵਰਤਮਾਨ ਜਿਹੜੀਆਂ ਨੇ ਘਟਨਾਵਾਂ ਉਹਨਾਂ ਨਾਲ ਜੁੜਦੀ ਗੱਲ ਹੈ, ਇਸ ਲਈ ਗੱਲ ਕਰਨੀ ਜ਼ਰੂਰੀ ਹੈ। ਪ੍ਰੀਤ ਸਿੰਘ ਸੈਣੀ ਦੇ ਨਾਂ ਤੇ ਇੱਕ YouTube channel ਹੈ, ਅੱਜ ਵੀ ਉਹਦੇ ਸਾਰੇ ਐਪੀਸੋਡ ਉਵੇਂ ਪਏ ਨੇ। ਪ੍ਰੀਤ ਸਿੰਘ ਸੈਣੀ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਕਮੀਆਂ, ਪੇਸ਼ੀਆਂ, ਬੇਈਮਾਨੀਆਂ, ਧੱਕੇਸ਼ਾਹੀਆਂ, ਜ਼ਿਆਦਤੀਆਂ ਤੇ ਬੇਨਿਯਮੀਆਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਮੇਤ ਮੈਂਬਰਾਂ ਨੂੰ, ਮੁਲਾਜ਼ਮਾਂ ਨੂੰ ਜਾਂ ਕਈਆਂ ਦਾ ਨਾਂ ਲੈ ਲੈ ਕੇ ਉਹਨਾਂ ਨੂੰ ਚੋਰ, ਠੱਗ, ਲੁਟੇਰੇ, ਕਾਤਲ ਤੱਕ ਆਖਤਾ। ਉਸ ਵੇਲੇ ਉਹਦੇ ਤੇ ਪਰਚਾ ਦਰਜ ਕਰ ਦਿੱਤਾ ਗਿਆ।
ਉਹ ਕਈ ਦਿਨ ਜ਼ਮਾਨਤ ਨਹੀਂ ਉਹਦੀ ਹੋਣ ਦਿੱਤੀ ਗਈ। ਬਹੁਤ ਔਖੀ ਉਹਨੇ ਜ਼ਮਾਨਤ ਕਰਾਈ, ਪਰ ਕੁਝ ਸਮਾਂ ਪਹਿਲਾਂ ਉਹ ਵੀ ਸਦੀਵੀ ਵਿਛੋੜਾ ਦੇ ਗਿਆ। ਹੁਣ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਦੋਂ ਘਪਲੇ ਜੱਗ ਜ਼ਾਹਰ ਕੀਤੇ ਜਾਂਦੇ ਨੇ, ਰਘੁਜੀਤ ਸਿੰਘ ਵਿਰਕ ਤੇ ਉਹਨਾਂ ਨੇ ਦੋਸ਼ ਲਾਏ ਨੇ ਬਹੁਤ ਵੱਡੇ। ਉਹ ਗਿਆਨੀ ਹਰਪ੍ਰੀਤ ਸਿੰਘ ਜਿਹਨੂੰ ਪੀ ਐਚ ਡੀ ਜਥੇਦਾਰ ਦੇ ਨਾਂ ਨਾਲ ਜਾਣਿਆ ਜਾਂਦਾ ਸੀ, ਸਿੱਖ ਕੌਮ ਜਾਂ ਪੰਥ ਦਾ ਪਰਵਰਦਗਾਰ ਤੱਕ ਉਹਨੂੰ ਆਖਿਆ ਜਾਂਦਾ ਸੀ, ਕਿੱਡੇ ਵੱਡੇ ਵੱਡੇ ਖਿਤਾਬ ਦਿੱਤੇ ਜਾਂਦੇ ਸੀ। ਕਹਿੰਦੇ ਅਕਾਲੀ ਫੂਲਾ ਸਿੰਘ ਦੀ ਰੀਸ ਕਰੂਗਾ ਤਾਂ ਗਿਆਨੀ ਹਰਪ੍ਰੀਤ ਸਿੰਘ ਕਰੂਗਾ। ਪਰ ਅੱਜ ਕੀ ਹੋ ਗਿਆ? ਕਿੱਧਰ ਨਿਘਾਰ ਆ ਗਿਆ? ਕਿੱਧਰ ਤੁਰ ਪਏ ਅਸੀਂ? ਕਿੰਨੇ ਦੋਸ਼ ਲੱਗ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਮੂੰਹੋਂ। ਜਦੋਂ ਇਹੋ ਜਿਹੀਆਂ ਗੱਲਾਂ ਸੁਣਦੇ ਆ, ਤੁਹਾਨੂੰ ਯਾਦ ਹੋਣਾ ਮਨਪ੍ਰੀਤ ਸਿੰਘ ਬਾਦਲ ਨੇ ਟੀਵੀ ਚੈਨਲਾਂ ਦੇ ਕੈਮਰਿਆਂ ਦੇ ਸਾਹਮਣੇ ਕਿਹਾ ਸੀ, ਮੇਰੀ ਤਾਈ ਸੁਰਿੰਦਰ ਕੌਰ ਦੇ ਭੋਗ ਵੇਲੇ ਸਾਰਾ ਲੰਗਰ ਗੁਰਦੁਆਰਿਆਂ ਚੋਂ ਆਇਆ, ਗੁਰਦੁਆਰਿਆਂ 'ਚ ਲੰਗਰ ਤਿਆਰ ਕੀਤਾ ਗਿਆ, ਸੰਗਤਾਂ ਵੱਲੋਂ ਪਾਈ ਗੋਲਕ ਦੇ ਵਿੱਚੋਂ ਉਹਦੀ ਦੁਰਵਰਤੋਂ ਹੋਈ, ਕੀ ਕੁਛ ਹੋਇਆ। ਪੁਰਾਤਨ ਸਮੇਂ ਚਲੇ ਚੱਲਦੇ ਹਾਂ, ਜਦੋਂ ਵਿਛੀਆਂ ਵਿਛਾਈਆਂ ਦਰੀਆਂ ਮਿਲ ਜਾਂਦੀਆਂ ਸੀ, ਅਕਾਲੀ ਦਲ ਸਰਵਾਈਵ ਹੁੰਦਾ ਗਿਆ। ਕਿਉਂ? ਕਿਉਂਕਿ ਗੁਰਦੁਆਰਿਆਂ ਦੇ ਵਿੱਚ ਵਿਛੀਆਂ ਵਿਛਾਈਆਂ ਦਰੀਆਂ ਨੇ, ਲੱਗਿਆ ਲਗਾਇਆ ਮਾਈਕ ਹੈ, ਪੱਕਿਆ ਪਕਾਇਆ ਲੰਗਰ ਹੈ, ਉਹਨਾਂ ਨੂੰ ਜ਼ਿਆਦਾ ਮਿਹਨਤ ਨਹੀਂ ਸੀ ਕਰਨੀ ਪੈਂਦੀ। ਉਸ ਵੇਲੇ ਕਹਿੰਦੇ ਸੀ ਬਈ ਸਾਰੀ ਉਮਰ ਸ਼੍ਰੋਮਣੀ ਅਕਾਲੀ ਦਲ ਦੀ ਹੀ ਸਰਕਾਰ ਰਹੂਗੀ ਪੰਜਾਬ 'ਚ। ਪਰ ਕੀ ਹੋ ਗਿਆ ਅੱਜ? ਕਿੱਧਰ ਤੁਰ ਪਏ ਅਸੀਂ, ਕਿਹੜੇ ਪਾਸੇ? ਗਿਆਨੀ ਹਰਪ੍ਰੀਤ ਸਿੰਘ ਨੂੰ ਅੱਜ ਮੁੱਖ ਬੁਲਾਰੇ ਦੇ ਤੌਰ ਤੇ ਬੁਲਾਇਆ ਜਾ ਰਿਹਾ ਧਾਰਮਿਕ ਖੇਤਰ ਵਿੱਚ। ਜੇ ਕੱਲ੍ਹ ਨੂੰ ਸਿਆਸਤ ਦੇ ਖੇਤਰ ਵਿੱਚ ਆਉਂਦੇ ਨੇ, ਤੁਸੀਂ ਦੇਖੋ ਕਿੱਡੀ ਖਤਰਨਾਕ ਸਪੀਚ ਹੈ ਉਹਨਾਂ ਦੀ। ਇੱਕੀ ਫਰਵਰੀ ਨੂੰ ਜਿਹੜਾ ਉਹਨਾਂ ਨੇ ਅੰਤਰਿਮ ਕਮੇਟੀ ਨੇ ਰੱਖੀ ਹੈ ਮੀਟਿੰਗ, ਕੱਲ੍ਹ ਇੱਕੀ ਫਰਵਰੀ ਹੈ, ਤੇ ਇੱਕੀ ਫਰਵਰੀ ਵਾਲੀ ਮੀਟਿੰਗ ਦੇ ਵਿੱਚ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਰਿਜੈਕਟ ਕਰਨਾ ਕਿ ਪ੍ਰਵਾਨ ਕਰਨਾ, ਇਹ ਸਾਰਾ ਕੁਝ ਸਾਹਮਣੇ ਆ ਜਾਣਾ। ਜੇ ਉਹ ਨਾ ਮਨਜ਼ੂਰ ਕਰ ਦਿੰਦੇ ਨੇ, ਨਹੀਂ ਪ੍ਰਵਾਨ ਕਰਦੇ, ਫੇਰ ਕੀ ਹਾਲਾਤ ਹੋਣਗੇ? ਜੇ ਉਹ ਪ੍ਰਵਾਨ ਕਰ ਲੈਂਦੇ ਨੇ, ਫੇਰ ਕੀ ਹਾਲਾਤ ਹੋਣਗੇ? ਜਿਹੜੇ ਐਕਟਿੰਗ ਪ੍ਰਧਾਨ ਰਘੁਜੀਤ ਸਿੰਘ ਵਿਰਕ ਨੇ, ਉਹਨਾਂ ਤੇ ਜਿਹੜੇ ਵੱਡੇ ਵੱਡੇ ਦੋਸ਼ ਲਾ ਦਿੱਤੇ ਗਏ ਨੇ ਕਿ ਗੁਰਦੁਆਰਿਆਂ ਦੀਆਂ ਗੋਲਕਾਂ ਵਿੱਚੋਂ ਉਹ ਪੈਸਾ ਜਿਹੜਾ ਖਰਚਿਆ ਗਿਆ ਬਾਨਵੇਂ ਲੱਖ ਰੁਪਈਆ, ਸੌਦਾ ਸਾਧ ਸਰਸੇ ਵਾਲੇ ਡੇਰਾ ਮੁਖੀ ਨੂੰ ਮਾਫੀ ਦੇਣ ਵਾਲਾ ਫੈਸਲਾ ਸਹੀ ਸਿੱਧ ਕਰਨ ਲਈ, ਉਹਦਾ ਵਿਵਾਦ ਤੇ ਉਹ ਭਰਾਏ ਗਏ ਪੈਸੇ। ਜਦੋਂ ਉਹਨਾਂ ਨੂੰ ਕਿਹਾ ਗਿਆ ਬਈ ਬੇਅਦਬੀ ਕਾਂਡ ਦੇ ਦੋਸ਼ੀਆਂ ਦੀ ਤੁਸੀਂ ਸਰਪ੍ਰਸਤੀ ਕੀਤੀ, ਸਾਰੇ ਅਕਾਲੀ ਆਗੂ ਕਹਿੰਦੇ ਕੀਤੀ। ਜਿਹੜੇ ਸਿੱਖ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰਿਆ ਗਿਆ, ਉਹਨਾਂ ਕਾਤਲ ਪੁਲਿਸ ਅਫਸਰਾਂ ਨੂੰ ਤੁਸੀਂ ਤਰੱਕੀਆਂ ਦਿੱਤੀਆਂ? ਕਹਿੰਦੇ ਦਿੱਤੀਆਂ।
ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਅਹੁਦੇ ਦਿੱਤੇ, ਕਹਿੰਦੇ ਦਿੱਤੇ। ਜਦੋਂ ਏਡੇ ਬੱਜਰ ਗੁਨਾਹ ਉਹ ਮੰਨ ਰਹੇ ਨੇ, ਉਹਨਾਂ ਵਿਰੁੱਧ ਕੋਈ ਹੁਕਮਨਾਮਾ ਨਹੀਂ ਜਾਰੀ ਹੋਇਆ। ਮਾਮੂਲੀ ਜਿਹੀਆਂ ਜਿਹੜੀਆਂ ਉਹਨਾਂ ਨੇ ਧਾਰਮਿਕ ਸਜ਼ਾਵਾਂ ਲਾਈਆਂ ਉਹ ਭੁਗਤ ਲਈਆਂ, ਪਰ ਹੋਰ ਜੋ ਕੁਛ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਾਰੀ ਹੋਇਆ ਉਹਦੇ ਬਾਰੇ ਕੋਈ ਜ਼ਿਕਰ ਹੀ ਨਹੀਂ, ਉਹ ਮੰਨਣ ਨੂੰ ਤਿਆਰ ਹੀ ਨਹੀਂ। ਉਹ ਕਹਿੰਦੇ ਭਰਤੀ ਮੁਹਿੰਮ ਇਸ ਸੱਤ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਨਹੀਂ ਕਰਨੀ, ਅਸੀਂ ਆਪਣੇ ਤੌਰ ਤੇ ਕਰ ਲਈ ਹੈ। ਸੱਤ ਮੈਂਬਰ ਸਨ, ਜਿਨ੍ਹਾਂ ਵਿੱਚੋਂ ਛੇ ਮੈਂਬਰ ਅਕਾਲੀ ਦਲ ਬਾਦਲ ਦੇ ਸਨ, ਇੱਕੋ ਮੈਂਬਰ ਗੁਰਪ੍ਰਤਾਪ ਸਿੰਘ ਵਡਾਲਾ, ਉਹ ਨਾਰਾਜ਼ ਧੜੇ ਦਾ ਸੀ। ਅੱਜ ਬਾਦਲ ਦਲ ਦੇ ਬਾਕੀ ਛੇਆਂ ਦੇ ਵਿੱਚੋਂ ਧਾਮੀ ਜੀ ਤੇ ਬਡੂੰਗਰ ਜੀ ਲਾਂਭੇ ਹੋ ਗਏ ਨੇ, ਅਸਤੀਫਾ ਦੇ ਦਿੱਤਾ। ਬਾਕੀ ਜਿਹੜੇ ਚਾਰ ਨੇ ਉਹਨਾਂ ਦੇ ਵਿੱਚ ਇਕਬਾਲ ਸਿੰਘ ਝੁੰਦਾ ਜੀ ਨੇ, ਸੰਤਾ ਸਿੰਘ ਉਮੈਦਪੁਰੀ ਜੀ ਨੇ, ਮਨਪ੍ਰੀਤ ਸਿੰਘ ਇਆਲੀ ਜੀ ਨੇ, ਬੀਬਾ ਸਤਵੰਤ ਕੌਰ ਜੀ ਨੇ। ਉਹ ਚਾਰੇ ਬਾਦਲ ਦਲ ਦੇ ਸੀ, ਪਰ ਅੱਜ ਉਹ ਵੀ ਬਾਦਲ ਤੋਂ ਬਾਗੀ ਨੇ। ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਨੂੰ ਲਿਖਤੀ ਰੂਪ 'ਚ ਦੇਤਾ ਕਿ ਬਾਦਲ ਦਲ ਸਾਡੀ ਨਿਗਰਾਨੀ ਦੇ ਵਿੱਚ ਭਰਤੀ ਮੁਹਿੰਮ ਸ਼ੁਰੂ ਕਰਨ ਨੂੰ ਤਿਆਰ ਨਹੀਂ। ਕਿੱਧਰ ਨੂੰ ਜਾ ਰਹੇ ਨੇ ਹਾਲਾਤ, ਪੰਥਕ ਹਾਲਾਤ ਕਿੱਧਰ ਮੋੜਾ ਖੱਟ ਰਹੇ ਨੇ? ਇਹਦੇ ਲਈ ਕੌਣ ਆ ਕਸੂਰਵਾਰ, ਕੌਣ ਆ ਜ਼ਿੰਮੇਵਾਰ? ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਬਈ ਗਿਆਨੀ ਰਘਬੀਰ ਸਿੰਘ ਦਾ ਅਗਲਾ ਪੈਂਤੜਾ ਕੀ ਹੋਊਗਾ? ਕੀ ਧਾਮੀ ਜੀ ਤੇ ਬਡੂੰਗਰ ਜੀ ਤੋਂ ਬਾਅਦ ਰਘਬੀਰ ਸਿੰਘ ਜੀ ਦਾ ਵੀ ਅਸਤੀਫਾ ਲਿਆ ਜਾਊਗਾ, ਬਲੀ ਦਿੱਤੀ ਜਾਊਗੀ, ਜਾਂ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਅਸਤੀਫਾ ਉਹਨੂੰ ਰਿਜੈਕਟ ਕਰਨਾ ਪਊਗਾ, ਉਹਨੂੰ ਵਾਪਸ ਜਥੇਦਾਰ ਮੰਨਣਾ ਪਊਗਾ? ਜਦੋਂ ਗਿਆਨੀ ਰਘਬੀਰ ਸਿੰਘ ਨੇ ਕਹਿ ਦਿੱਤਾ ਕਿ ਸ਼੍ਰੋਮਣੀ ਕਮੇਟੀ ਕੋਲ ਕੋਈ ਅਧਿਕਾਰ ਨਹੀਂ, ਗਿਆਨੀ ਹਰਪ੍ਰੀਤ ਸਿੰਘ ਨੇ ਤਖਤ ਦਮਦਮਾ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਪੰਜ ਪਿਆਰਿਆਂ ਦੇ ਸਾਹਮਣੇ ਸਪਸ਼ਟੀਕਰਨ ਦੇ ਦਿੱਤਾ ਸੀ, ਤਾਂ ਫਿਰ ਕੀ ਰਹਿ ਗਿਆ ਸੀ? ਕਿਉਂ ਜਾਂਚ ਕਮੇਟੀ ਹੋਈ? ਕਿਉਂ ਉਹਨੂੰ ਪਹਿਲਾਂ ਮੁਅੱਤਲ ਕੀਤਾ ਗਿਆ, ਫਿਰ ਬਰਖਾਸਤ ਕੀਤਾ ਗਿਆ, ਉਹਦੀਆਂ ਸੇਵਾਵਾਂ ਤੱਕ ਸਮਾਪਤ ਕਰ ਦਿੱਤੀਆਂ ਗਈਆਂ? ਇਹਨਾਂ ਸਾਰਿਆਂ ਦਾ ਜਵਾਬ ਮੰਗਦੀ ਹੈ ਸੰਗਤ। ਕੌਣ ਦੇਊਗਾ ਜਵਾਬ? ਮੈਂ ਫਿਰ ਬੇਨਤੀ ਕਰਦਾ, ਤੁਹਾਡੇ ਜਿਹੜੇ ਕਮੈਂਟ ਹੋਣਗੇ, ਪ੍ਰਤੀਕਰਮ ਹੋਣਗੇ, ਉਹ ਸੱਭਿਅਕ ਭਾਸ਼ਾ ਵਿੱਚ ਹੋਣੇ ਚਾਹੀਦੇ ਨੇ। ਸ਼ਬਦਾਵਲੀ ਤੇ ਕਾਬੂ ਰੱਖਣਾ ਸਾਡਾ ਸਾਰਿਆਂ ਦਾ ਕੰਮ ਹੈ। ਫਿਰ ਮਿਲਾਂਗੇ ਕਿਸੇ ਹੋਰ ਚਲੰਤ ਮਾਮਲੇ ਨਾਲ, ਭਖਦੇ ਮਸਲੇ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।